ਯੂਟਿਊਬ ਦੇ ਵੱਲੋਂ ਇੱਕ ਹੋਰ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਯੂਟਿਊਬ ਚੈਨਲ ਸਸਪੈਂਡ ਕਰਨ ਤੋਂ ਬਾਅਦ ਹੁਣ ਗੁਰਦੁਆਰਾ ਸ਼੍ਰੀ ਫ਼ਤਹਿਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਹਰਪਾਲ ਸਿੰਘ ਦਾ ਯੂਟਿਊਬ ਚੈਨਲ ਵੀ ਸਸਪੈਂਡ ਕਰ ਦਿੱਤਾ ਗਿਆ ਹੈ। ਜੀ ਹਾਂ, ਦੱਸੇ ਕਿ ਯੂਟਿਊਬ ਨੇ 6 ਮਹੀਨਿਆਂ ਦੇ ਲਈ ਉਹਨਾਂ ਦਾ ਯੂਟਿਊਬ ਚੈਨਲ ਸਸਪੈਂਡ ਕੀਤਾ ਹੈ। ਯੂਟਿਊਬ ਦੇ ਵੱਲੋਂ ਆਪਣਾ ਹਵਾਲਾ ਦਿੰਦਿਆਂ ਕਿਹਾ ਗਿਆ ਹੈ ਕਿ ਅਸੀਂ ਸਮਝਦੇ ਹਾਂ ਕਿ ਤੁਹਾਡੀ ਵੀਡੀਓ ਸਾਡੀ ਵਾਇਲੈਂਟ ਕ੍ਰਿਮੀਨਲ ਆਰਗੇਨਾਈਜੇਸ਼ਨਸ ਪਾਲਿਸੀ ਦੀ ਪਾਲਣਾ ਨਹੀਂ ਕਰਦੀ। ਕੋਈ ਵੀ ਕੰਟੈਂਟ ਜੋ ਹਿੰਸਕ, ਅੱਤਵਾਦੀ ਜਾਂ ਅਪਰਾਧਿਕ ਸੰਸਥਾਵਾਂ ਦੀ ਤਾਰੀਫ, ਪ੍ਰਚਾਰ ਜਾਂ ਮਦਦ ਕਰਨ ਦੇ ਇਰਾਦੇ ਦੇ ਨਾਲ ਬਣਾਇਆ ਗਿਆ ਹੋਵੇ, ਉਸ ਨੂੰ ਯੂਟਿਊਬ ਮਨਜ਼ੂਰ ਨਹੀਂ ਕਰਦਾ। ਉਧਰ ਗੁਰਦੁਆਰਾ ਸ਼੍ਰੀ ਫ਼ਤਹਿਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਹਰਪਾਲ ਸਿੰਘ ਦਾ ਵੀ ਬਿਆਨ ਸਾਹਮਣੇ ਆਇਆ ਹੈ। ਆਪਣੇ ਫੇਸਬੁੱਕ ਪੇਜ ਤੇ ਇੱਕ ਪੋਸਟ ਸਾਂਝੀ ਕਰਦਿਆਂ ਕਿਹਾ ਕਿ ਹੱਕਾਂ ਦੇ ਰਾਖੇ ਤੇ ਅਮਲ ਔਰੰਗਜ਼ੇਬ ਵਾਲੇ, ਬਾਤਾਂ ਗੁਰੂ ਤੇਗ ਬਹਾਦਰ ਜੀ ਦੀਆਂ ਪਾਓ, ਸੱਚ ਦੀ ਆਵਾਜ਼ ਔਰੰਗਜ਼ੇਬ ਵਾਂਗ ਦਬਾਓ। ਹੱਕਾਂ ਦੇ ਰਾਖੇ, ਮਨੁੱਖੀ ਭਾਵਨਾਵਾਂ ਦੇ ਕਦਰਦਾਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਨੂੰ ਕੀ ਮਹਿਜ਼ ਵਰਤਿਆ ਜਾ ਰਿਹਾ ਹੈ ਤੇ ਅਮਲ ਔਰੰਗਜ਼ੇਬ ਵਾਲੇ। ਸੋ ਇਹ ਗੱਲ ਜੋ ਹੈ ਭਾਈ ਹਰਪਾਲ ਸਿੰਘ ਦੇ ਵੱਲੋਂ ਆਪਣੇ ਫੇਸਬੁੱਕ ਪੋਸਟ ਰਾਹੀਂ ਆਖੀ ਗਈ ਹੈ। ਉਹਨਾਂ ਦੱਸਿਆ ਕਿ ਯੂਟਿਊਬ ਦੇ ਵੱਲੋਂ ਕੀਤੀ ਗਈ ਕਾਰਵਾਈ ਨੂੰ ਲੈ ਕੇ ਇਹ ਬਿਆਨ ਦਿੱਤਾ ਹੈ। ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ, ਹੈੱਡ ਗ੍ਰੰਥੀ ਗੁਰਦੁਆਰਾ ਸ਼੍ਰੀ ਫ਼ਤਹਿਗੜ੍ਹ ਸਾਹਿਬ ਜੀ ਦਾ ਯੂਟਿਊਬ ਚੈਨਲ ਦੱਸੇ ਕਿ 6 ਮਹੀਨਿਆਂ ਦੇ ਲਈ ਸਸਪੈਂਡ ਕੀਤਾ ਗਿਆ, ਜਿਸ ਤੋਂ ਬਾਅਦ ਹੁਣ ਉਹਨਾਂ ਦਾ ਇਹ ਬਿਆਨ ਸਾਹਮਣੇ ਆਇਆ ਹੈ।
ਸੋ ਭਾਈ ਹਰਪਾਲ ਸਿੰਘ ਹੈੱਡ ਗ੍ਰੰਥੀ ਗੁਰਦੁਆਰਾ ਸ੍ਰੀ ਫ਼ਤਹਿਗੜ੍ਹ ਸਾਹਿਬ ਸਾਡੇ ਨਾਲ ਜੁੜੇ ਨੇ, ਅਸੀਂ ਜਾਣਕਾਰੀ ਲਈ ਗੱਲ ਕਰਦੇ ਹਾਂ। ਭਾਈ ਸਾਹਿਬ, ਕੀ ਕਾਰਨ ਨੇ ਜੋ ਤੁਹਾਡਾ ਜੋ ਯੂਟਿਊਬ ਚੈਨਲ ਹੈ ਯੂਟਿਊਬ ਵੱਲੋਂ ਸਸਪੈਂਡ ਕਰ ਦਿੱਤਾ ਗਿਆ?
ਇਹ ਤੁਗਲਕੀ ਹੁਕਮ ਨੇ ਜੀ, ਮਤਲਬ ਕਿਸੇ ਨੂੰ ਗੱਲ ਨਹੀਂ ਕਰਨ ਦੇਣੀ। ਤੁਸੀਂ ਵੇਖੋ ਵੀ ਅਸੀਂ ਗੁਰੂ ਤੇਗ ਬਹਾਦਰ ਮਹਾਰਾਜ ਦਾ ਸ਼ਹਾਦਤ ਦੇ ਦਿਹਾੜੇ ਮਨਾ ਰਹੇ ਹਾਂ ਤੇ ਗੱਲ ਤੇ ਆਵਾਜ਼ ਦੀ ਹੈ ਨਾ ਜੀ, ਗੱਲ ਤੇ ਸੱਚ ਨੂੰ ਸੱਚ ਕਹਿਣ ਦੀ ਹੈ।
ਹਾਂਜੀ।
ਤੇ ਉਹ ਇਤਰਾਜ਼ ਜਤਾ ਰਹੇ ਆ ਵੀ ਤੁਸੀਂ ਆਹ ਨਹੀਂ ਬੋਲਣਾ, ਉਹ ਨਹੀਂ ਬੋਲਣਾ। ਜਿਹੜੀ ਹਿਸਟਰੀ ਹੈ ਉਹਦੇ ਵਿੱਚ ਇਹ ਨਹੀਂ ਵੇਖਿਆ ਜਾਂਦਾ ਵੀ ਚੰਗਾ ਰੋਲ ਕਿਹਦਾ ਤੇ ਮਾੜਾ ਰੋਲ ਕਿਹਦਾ।
ਜੀ।
ਹਿਸਟਰੀ ਨੇ ਤੇ ਸਦਾ ਹਿਸਟਰੀ ਰਹਿਣਾ ਤੇ ਉਹ ਬਿਆਨ ਹੋਣੀ ਆ। ਉੱਥੇ ਔਰੰਗਜ਼ੇਬ ਦਾ ਵੀ ਜ਼ਿਕਰ ਆਉਣਾ, ਉੱਥੇ ਗੁਰੂ ਸਾਹਿਬਾਨਾਂ ਦਾ ਵੀ ਜ਼ਿਕਰ ਆਉਣਾ, ਸਾਹਿਬਜ਼ਾਦਿਆਂ ਦਾ ਵੀ ਆਉਣਾ, ਵਜੀਦੇ ਦਾ ਵੀ ਆਉਣਾ।
ਜੀ।
ਤੋ ਇਹ ਕਿਸੇ ਦਾ ਨਾਂ ਆ ਗਿਆ, ਉਹਦਾ ਇਤਰਾਜ਼ ਜਤਾ ਕੇ ਬੰਦ ਕਰ ਲਓ, ਵਾਇਲੈਂਸ ਨਹੀਂ ਹੁੰਦਾ, ਇਨਫੋਰਮੇਸ਼ਨ ਹੁੰਦੀ ਹੈ ਤੇ ਇਨਫੋਰਮੇਸ਼ਨ ਹਰ ਸਰਕਾਰੀ ਮਾਧਿਅਮ ਰਾਹੀਂ ਹਰ ਇੱਕ ਪਲੇਟਫਾਰਮ ਦੇ ਉੱਤੇ ਅੱਜ ਕੱਲ੍ਹ ਉਪਲਬਧ ਹੈ।
ਤੇ ਤੁਹਾਨੂੰ ਕੁਝ ਖਾਸ ਰੀਜ਼ਨ ਕੀ ਦੱਸਿਆ ਗਿਆ ਯੂਟਿਊਬ ਵੱਲੋਂ?
ਇਹ ਮੇਰੇ ਖਿਆਲ 4-5 ਸਾਲ ਪੁਰਾਣੀ ਵੀਡੀਓ ਆ, ਪੂਰੀ ਕਥਾ ਵਿੱਚੋਂ 1 ਮਿੰਟ ਦਾ ਕਲਿੱਪ ਕੱਟਿਆ ਕਿ ਤੁਸੀਂ ਭਾਈ ਸਤਵੰਤ ਸਿੰਘ ਹੋਰਾਂ ਦੀ ਸਿੰਘਣੀ ਬੀਬੀ ਸੁਰਿੰਦਰ ਕੌਰ, ਜਿਨ੍ਹਾਂ ਨੇ ਉਹਨਾਂ ਦੀ ਫਾਂਸੀ ਤੋਂ ਬਾਅਦ ਉਹਨਾਂ ਦੀ ਫੋਟੋ ਦੇ ਨਾਲ ਸ਼ਾਇਦ ਮਤਲਬ ਕਰਵਾਇਆ ਸੀ ਆਨੰਦ ਕਾਰਜ, ਉਹਨਾਂ ਦੀ ਪਤਨੀ ਬਣ ਕੇ ਜਿਹੜਾ ਸੀ ਉਹਨਾਂ ਨੇ ਆਪਣੀ ਕਮਿਟਮੈਂਟ ਨਿਭਾਈ ਜਿਹੜੀ ਉਹਨਾਂ ਦੇ ਮਾਂ ਪਿਓ ਨੇ ਅਹਿਦ ਕੀਤਾ ਹੋਇਆ ਸੀ। ਸੋ ਆਪਣੇ ਮਾਪਿਆਂ ਦੇ ਜਜ਼ਬਾਤਾਂ ਦੀ ਕਦਰ ਕਰਦਿਆਂ ਉਹਨਾਂ ਦਾ ਮੈਂ ਜ਼ਿਕਰ ਕੀਤਾ। ਉਹ ਕਹਿੰਦੇ ਵੀ ਇਹਦੇ ਨਾਲ ਵਾਇਲੈਂਸ ਫੈਲਦਾ ਤੇ ਇਦਾਂ ਦੇ ਬਹਾਨੇ ਬਣਾ ਕੇ। ਹੁਣ ਮੰਨ ਲਓ ਵੀ ਆਪਾਂ ਸ਼ਹੀਦ ਭਗਤ ਸਿੰਘ ਜੀ ਦਾ ਜ਼ਿਕਰ ਕਰਦੇ ਹਾਂ, ਸ਼ਹੀਦ ਊਧਮ ਸਿੰਘ ਦਾ, ਕਰਤਾਰ ਸਿੰਘ ਸਰਾਭਾ ਜੀ ਦਾ ਜ਼ਿਕਰ ਕਰਦੇ ਹਾਂ, ਤੇ ਬ੍ਰਿਟਿਸ਼ ਵਾਲੇ ਕਹਿਣ ਵੀ ਅਸੀਂ ਇਹਨੂੰ ਆਪਣੇ ਦੇਸ਼ 'ਚ ਜਾਂ ਬੰਦ ਕਰਾ ਦਈਏ ਜਾਂ ਯੂਟਿਊਬ ਨੂੰ ਕਹਿ ਕੇ ਬੰਦ ਕਰਾ ਦਈਏ।
ਜੀ।
ਤੇ ਹਿਸਟਰੀ ਤੇ ਹਿਸਟਰੀ ਹੈ, ਸਾਡਾ ਕੰਮ ਇਨਫੋਰਮੇਸ਼ਨ ਦੇਣਾ।
ਤੇ ਤੁਹਾਨੂੰ ਕਦੋਂ ਪਤਾ ਲੱਗਿਆ ਜੀ ਤੇ ਕਿੰਨੀ ਦੇਰ ਲਈ ਯੂਟਿਊਬ ਚੈਨਲ ਇਹ ਤੁਹਾਡਾ ਸਸਪੈਂਡ ਕੀਤਾ ਗਿਆ ਜੀ?
6 ਮਹੀਨੇ ਵਾਸਤੇ ਸਸਪੈਂਡ ਕੀਤਾ। ਮੈਨੂੰ ਬਹੁਤਾ ਪਤਾ ਨਹੀਂ, ਮੇਰੀ ਟੀਮ ਵੇਖਦੀ ਹੈ, ਮੈਂ ਬਹੁਤਾ ਸੋਸ਼ਲ ਮੀਡੀਆ ਵੇਖਦਾ ਨਹੀਂ, ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਇਹ ਬੰਦ ਕਰ ਦਿੱਤਾ ਗਿਆ।
ਹਾਂਜੀ। ਤੇ ਤੁਸੀਂ ਕੋਈ ਨੋਟਿਸ ਦਾ ਜਵਾਬ ਦਿੱਤਾ ਯੂਟਿਊਬ ਨੂੰ?
ਬਿਲਕੁਲ, ਉਹਨਾਂ ਨੇ ਦੱਸਿਆ ਵੀ ਇਹਦੇ ਨਾਲ ਕੋਈ ਵਾਇਲੈਂਸ ਨਹੀਂ ਹੈ, ਇਨਫੋਰਮੇਸ਼ਨ ਹੈ ਉਹ ਥਾਂ ਥਾਂ ਤੇ ਮੁਹੱਈਆ ਹੈ। ਪਰ ਮਤਲਬ ਸਮਝ ਨਹੀਂ ਆਉਂਦੀ ਮੈਨੂੰ, ਐਂ ਲੱਗ ਰਿਹਾ ਜਿਵੇਂ ਜਾਣਬੁੱਝ ਕੇ ਸ਼ਾਇਦ ਇਹ ਸਿੱਖਾਂ ਨਾਲ ਇਦਾਂ ਕੀਤਾ ਜਾ ਰਿਹਾ।
ਸੋ ਭਾਈ ਹਰਪਾਲ ਸਿੰਘ ਜੋ ਸਾਡੇ ਨਾਲ ਜੁੜੇ ਨੇ, ਜਾਣਕਾਰੀ ਦਿੱਤੀ ਹੈ ਕਿ 6 ਮਹੀਨੇ ਲਈ ਉਹਨਾਂ ਦਾ ਜੋ ਯੂਟਿਊਬ ਚੈਨਲ ਹੈ ਸਸਪੈਂਡ ਕਰ ਦਿੱਤਾ ਗਿਆ, ਕਿਉਂਕਿ ਉਹਨਾਂ ਵੱਲੋਂ ਸਿਰਫ ਜਾਣਕਾਰੀਆਂ ਹੀ ਜੋ ਪਿਛਲੇ ਸਮੇਂ ਦੀਆਂ ਜੋ ਇਨਫੋਰਮੇਸ਼ਨ ਸੀ ਉਹੀ ਜਨਤਾ ਲਈ, ਪਬਲਿਕ ਲਈ, ਸੰਗਤਾਂ ਲਈ ਮੁਹੱਈਆ ਕਰਵਾਈਆਂ ਜਾ ਰਹੀਆਂ ਸਨ।